ਆ ਦੇਖੋ, ਜਾਣ ਕੇ क्या कर ਰਹੇ ਹੋ?
ਦੇਖ ਲੈ, ਦੇਖ ਲੈ।
ਦਿੱਤਾ ਜਾ ਰਿਹਾ ਜਿਹੜਾ ਕੈਂਡੀਡੇਟ ਹੈ, ਕਿਉਂਕਿ ਪੁਲਿਸ ਵੱਲੋਂ ਵੀ ਇੱਥੇ ਜਿਹੜੀ ਹੈਗੀ ਆ ਪੈਣੀ ਨਜ਼ਰ ਰੱਖੀ ਜਾ ਰਹੀ ਹੈ ਔਰ ਮਹਿਲਾ ਮੋਰਚਾ ਪ੍ਰਧਾਨ ਬੀਜੇਪੀ ਦੇ ਵੀ ਬੀਬਾ Jai Inder Kaur, ਕੈਪਟਨ ਅਮਰਿੰਦਰ ਸਿੰਘ ਦੇ ਬੇਟੀ ਵੀ ਇੱਥੇ ਖੜੇ ਨੇ। ਉਹ ਵੀ ਇਹ ਕਹਿ ਰਹੇ ਨੇ ਕਿ ਸਿਰਫ ਕੈਂਡੀਡੇਟ ਨੂੰ ਅੰਦਰ ਜਾਣ ਦਿੱਤਾ ਜਾਣਾ ਚਾਹੀਦਾ। ਤੇ ਹੁਣ
ਜਾਣ ਦੋ, ਜਾਣ।
ਇਹ ਤੁਸੀਂ ਦੇਖ ਸਕਦੇ ਹੋ, ਦਿੱਤਾ ਜਾ ਰਿਹਾ ਜਿਹੜਾ ਕੈਂਡੀਡੇਟ ਹੈ, ਕਿਉਂਕਿ ਪੁਲਿਸ ਵੱਲੋਂ ਵੀ ਇੱਥੇ ਜਿਹੜੀ ਹੈਗੀ ਆ ਪੈਣੀ ਨਜ਼ਰ ਰੱਖੀ ਜਾ ਰਹੀ ਹੈ ਔਰ ਮਹਿਲਾ ਮੋਰਚਾ ਪ੍ਰਧਾਨ ਬੀਜੇਪੀ ਦੇ ਵੀ ਬੀਬਾ Jai Inder Kaur, ਕੈਪਟਨ ਅਮਰਿੰਦਰ ਸਿੰਘ ਦੇ ਬੇਟੀ ਵੀ ਇੱਥੇ ਖੜੇ ਨੇ। ਉਹ ਵੀ ਇਹ ਕਹਿ ਰਹੇ ਨੇ ਕਿ ਸਿਰਫ ਕੈਂਡੀਡੇਟ ਨੂੰ ਅੰਦਰ ਜਾਣ ਦਿੱਤਾ ਜਾਣਾ ਚਾਹੀਦਾ। ਤੇ ਹੁਣ
ਜਾਣ ਦੋ, ਜਾਣ।
ਇਹ ਤੁਸੀਂ ਦੇਖ ਸਕਦੇ ਹੋ। ਸੋ ਇਹ ਤਸਵੀਰਾਂ ਦੇਖ ਸਕਦੇ ਹੋ ਤੁਸੀਂ।
ਮੈਂ ਤਾਂ ਵਿੱਚ ਆਇਆ ਵੀ ਨਹੀਂ ਆਂਟੀ, ਮੈਂ ਕਿਹਾ ਕੀ ਤੁਹਾਨੂੰ? ਮੈਂ ਤਾਂ ਮੁੰਡੇ ਨੂੰ ਕਹਿ ਰਿਹਾ ਜ਼ਬਾਨ ਤੇ ਲਗਾਮ ਤੇ ਬੋਲਣ ਥੋੜਾ ਥੋੜਾ ਪਿੱਛੇ ਹੋ ਜਾ ਬਈ।
ਓਏ ਫਾਈਲਾਂ ਖੋਹ ਕੇ ਲੈ ਗਿਆ।
ਚਲੋ ਚਲੋ ਪਿੱਛੇ।
ਓਏ ਸਾਡੀਆਂ ਫਾਈਲਾਂ, ਓਏ ਓਏ ਆਈ ਕਹਿ ਲੋ ਸਾਨੂੰ ਅਸੀਂ ਲੱਭਦੇ ਨਹੀਂ ਓਏ।
ਆ ਗਿਆ।
Punjab ਸਰਕਾਰ ਮੁਰਦਾਬਾਦ, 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 ਮੁਰਦਾਬਾਦ।
ਆਪ ਵਾਲਿਆਂ ਦੀਆਂ ਫਾੜੀਆਂ ਬਿਲਕੁਲ ਚੋਰ ਹੈ। ਆਪ ਵਾਲਿਆਂ ਦੀ
ਬੀਜੇਪੀ ਦੇ ਮੈਂਬਰ ਕਹਿ ਰਹੇ ਨੇ ਇਹ
ਇਹੀ ਫਾਈਲਾਂ ਫਾੜ ਰਹੇ ਹੈ।
ਮੈਡਮ, ਫਾਈਲਾਂ ਪਾੜ ਕੌਣ ਰਹੇ ਨੇ?
ਫਾੜ ਰਹੇ ਬੀਜੇਪੀ ਵਾਲੇ ਫਾੜ, ਬੀਜੇਪੀ ਦੀਆਂ ਫਾਈਲਾਂ ਆਪ ਵਾਲੇ ਫਾੜ ਕੇ ਆਪ ਹੀ ਦਿਖਾ ਰਹੇ ਆ ਫਾਈਲਾਂ ਫੜ ਕੇ।
ਉੱਥੇ ਸਾਰੇ ਇਹ ਕਹਿ ਰਹੇ ਨੇ, ਕਹਿੰਦੇ ਵੀ
ਉਹ ਚੋਰ ਹੈ।
ਵਿਸ਼ਵਾਸ।
ਅਸੀਂ ਕਾਰਪੋਰੇਟ ਸਾਰੇ ਹੀ ਜਿੰਨੇ ਵੀ ਸਾਡੇ।
ਤੁਹਾਡੇ ਨਿਊਜ਼ ਵਾਲੇ ਸਾਰੇ ਦੇਖ ਰਹੇ ਆ ਕਿ ਬੀਜੇਪੀ ਦੇ ਬੱਚਿਆਂ ਨੂੰ ਚੱਕ ਚੱਕ ਕੇ ਕੁੱਟ ਰਹੇ ਆ।
ਬੀਜੇਪੀ ਵਾਲੇ ਕਰਦੇ। ਅਸੀਂ ਪੁੱਛਿਆ ਉਹਨਾਂ ਨੂੰ ਕਿ ਬੀਜੇਪੀ ਵਾਲੇ ਕਿਵੇਂ ਕਰ ਸਕਦੇ ਨੇ ਆਮ ਆਦਮੀ ਪਾਰਟੀ ਸਰਕਾਰ?
ਜੇ ਉਹਨਾਂ ਦੇ ਹੱਥ 'ਚ ਕਾਗਜ਼ ਚੈੱਕ ਕਰੇ ਜਾਣ, ਉਹ ਕਾਗਜ਼ ਕਿਹਦੇ ਆ? ਉਹ ਕਾਗਜ਼ ਬੀਜੇਪੀ ਦੇ ਆ। ਆ ਸਾਰੇ ਕਾਗਜ਼ ਦੇਖੋ ਜਿਵੇਂ ਫਾੜੇ ਹੋਏ ਆ, ਇਹ ਬੀਜੇਪੀ ਦੇ ਕੈਂਡੀਡੇਟ ਹੈ। ਮੇਰੀ ਫਾਈਲ ਖੋ ਕੇ ਲੈ ਗਏ, ਸੀਮਾ ਸ਼ਰਮਾ ਦੀ ਫਾਈਲ ਖੋ ਕੇ ਲੈ ਗਏ। ਠੀਕ ਹੈ ਜੀ, ਅਸੀਂ ਕਿਹੜੇ ਆ? ਅਸੀਂ ਬੀਜੇਪੀ ਤੋਂ ਆ। ਸਾਡੀਆਂ ਫਾਈਲਾਂ ਖੋ ਕੇ ਉਹ ਜਾਣ ਕੇ ਨਾਰੇ ਲਾ ਰਹੇ ਆ, ਸਾਡੀ ਪਾਰਟੀ ਨੂੰ ਬਦਨਾਮ ਕਰ ਰਹੇ ਆ ਕਿ ਜਾਣ ਕੇ।
ਮਲਹੋਤਰਾ ਜੀ।
ਹਾਂ, ਆ ਪੁੱਛੋ।
ਝਾੜੂ ਸਰਕਾਰ ਮੁਰਦਾਬਾਦ! ਇੰਨੀ ਗੰਦੀ ਸਰਕਾਰ, ਬਹੁਤ ਗੰਦੀ ਸਰਕਾਰ।
ਕਿਹਨੇ ਕਾਗਜ਼ ਪੜ੍ਹੇ?
ਜਾਂ ਵੋਟਾਂ ਕੈਂਸਲ ਕਰੋ, ਨਹੀਂ ਸਾਰੇ ਨੇ ਫਾਰਮ ਭਰਨ ਦੋ। ਜੇ ਭਰਨ ਦਿੰਦੇ ਹੋ ਤਾਂ ਪਾੜਦੇ ਕਿਉਂ ਆ? ਵੋਟਾਂ ਕਿਉਂ ਪਵਾ ਰਹੇ ਹੋ ਤੁਸੀਂ?
ਕਿਹਨੇ ਪਾੜੇ ਤੁਹਾਡੇ ਕਾਗਜ਼?
ਅਸੀਂ 31 ਨੰਬਰ ਵਾਰਡ, ਕਿਹੜੀ ਪਾਰਟੀ ਤੁਹਾਡੀ? BJP party.
ਕਿਹਨੇ ਪਾੜੇ ਤੁਹਾਡੇ ਕਾਗਜ਼?
ਉਹ ਰੁਮਾਲ ਬੰਨਿਆ ਉਹਨੇ, ਰੁਮਾਲ ਬੰਨ ਕੇ ਮੇਰੀ ਫਾਈਲ ਫੜ ਕੇ ਪਾੜਤੀ।
ਅੰਦਰ?
ਹਾਂਜੀ, ਫਿਰ ਉਹ ਨੀਚੇ ਆਇਆ, ਨੀਚੇ ਆ ਕੇ ਭੱਜ ਗਿਆ। ਇਹਨਾਂ ਨੂੰ ਮੈਂ ਵੀਡੀਓ ਬਣਾਉਣ ਲੱਗੀ, ਇਹਨਾਂ ਨੂੰ ਫਟਾਫਟ ਭੱਜ ਗਿਆ।
ਨਹੀਂ, ਇਹ ਪੁਲਿਸ ਨੇ ਅੰਦਰ ਵਾੜੇ ਹੋਏ ਨੇ ਬੰਦੇ ਜਿਹੜੇ ਰੁਮਾਲ ਬੰਨ ਕੇ?
ਅੰਦਰ ਵੀ ਹੈਗੀ ਹੈ, ਪੁਲਿਸ ਵੀ ਹੈਗੀ ਹੈ, ਪਰ ਉਹ ਕੋਈ ਸਿਵਲ ਚ ਸੀਗਾ। ਮੈਨੂੰ ਨਹੀਂ ਪਤਾ ਵੀ ਉਹ ਪੁਲਿਸ ਵਾਲਾ ਸੀ ਜਾਂ ਉਹ ਝਾੜੂ ਜਾਂ ਬੰਦਾ ਸੀ। ਝਾੜੂ ਸਰਕਾਰ ਧੱਕਾ ਕਰਦੀ ਹੈ ਸਾਡੇ ਨਾਲ।
ਤਾਂ ਬਿਲਕੁਲ ਇਹ ਤਸਵੀਰਾਂ ਨੇ ਅਨਾਮਿਕਾ, ਜਦੋਂ ਹੱਥ ਦੇ ਵਿੱਚ ਕਾਗਜ਼ ਨੇ, ਲਗਾਤਾਰ ਇਹ ਤਸਵੀਰਾਂ ਅੰਦਰੋਂ ਸਾਹਮਣੇ ਆ ਰਹੀਆਂ ਨੇ।